ਸਤਿ ਸ਼੍ਰੀ ਅਕਾਲ ਜੀ, welcome to Nimrat creation. ਅੱਜ ਦੀ ਵੀਡੀਓ ਲੈ ਕੇ ਆਏ ਆ। ਅੱਜ ਤੁਹਾਡੇ ਲਈ ਆਪਾਂ ਦਾਸ ਬ੍ਰੈਂਡ ਦੇ ਕੋਟਰਾਈ ਦੇ ਵਿੱਚ ਸੂਟ ਲੈ ਕੇ ਆਏ ਤੇ ਪਿਓਰ ਪਸ਼ਮੀਨੇ ਦੇ ਵਿੱਚ ਸੂਟ ਅੱਜ ਤੁਹਾਨੂੰ ਦਿਖਾਵਾਂਗੇ। ਤੇ ਪ੍ਰਾਈਸ ਸੂਟਾਂ ਦਾ ਮੈਂ ਨਾਲ ਦੀ ਨਾਲ ਦੱਸੀ ਜਾਣਾ, ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਜੀ, 9:15 ਤੇ 9:30 ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ। ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਮੈਨੂੰ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਬਾਕੀ ਜਿਹੜੇ ਕੋਰੀਅਰ ਚਾਰਜਿਸ ਹੋਣਗੇ ਉਹ ਅਲੱਗ ਤੋਂ ਹੁੰਦੇ ਆ, ਉਹ ਤੁਸੀਂ ਆਪਣੇ ਐਡਰੈਸ ਦੇ ਅਕੋਰਡਿੰਗ ਪੁੱਛਣੇ ਹੁੰਦੇ ਆ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਪਹਿਲਾਂ ਹੀ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਸਿੰਗ ਕਰਨੀ ਹੈ, ਜਦ ਮਰਜ਼ੀ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਮੰਡੇ ਤੋਂ ਲੈ ਕੇ ਸੰਡੇ ਤੱਕ ਆਪਣੀ ਸ਼ਾਪ ਓਪਨ ਹੁੰਦੀ ਹੈ, ਜਦ ਮਰਜ਼ੀ ਤੁਸੀਂ ਸ਼ਾਪ ਤੇ ਆ ਸਕਦੇ ਹੋ। ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਚੱਲਦੀ ਵੀਡੀਓ ਦੇ ਵਿੱਚੋਂ ਸੂਟ ਦੀ ਫੋਟੋ ਨਹੀਂ ਲੈਣੀ ਆਉਂਦੀ, ਤਾਂ ਆਪਾਂ ਹਰੇਕ ਸੂਟ ਦੇ ਉੱਪਰ ਨੰਬਰ ਪਾਇਆ ਹੁੰਦਾ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਾ ਸਕਦੇ ਹੋ। ਪਰ ਪੇਮੈਂਟ ਤੁਹਾਨੂੰ ਆਨਲਾਈਨ ਹੀ ਕਰਾਉਣੀ ਪੈਣੀ ਹੈ ਜੀ। ਜਦੋਂ ਸੂਟ ਦੀ ਬੁਕਿੰਗ ਤੁਸੀਂ ਆਨਲਾਈਨ ਕਰਾਓਗੇ ਤਾਂ ਪੇਮੈਂਟ ਵੀ ਆਨਲਾਈਨ ਹੀ ਕਰਾਉਣੀ ਪੈਣੀ ਹੈ। ਤੇ ਬੜੀ ਪਿਆਰੀ ਕਲੈਕਸ਼ਨ ਦੇ ਨਾਲ ਸ਼ੁਰੂ ਕਰਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਆਫ ਵਾਈਟ ਕਲਰ ਦੇ ਵਿੱਚ ਹੈ, ਜਿਹੜਾ ਬੇਸ ਹੈ ਸੂਟ ਦਾ ਕਰੀਮ ਹੈ ਤੇ ਪ੍ਰਿੰਟਿੰਗ ਦੇਖੋ ਮਲਟੀ ਪ੍ਰਿੰਟ ਦੇ ਵਿੱਚ ਹੈ ਜੀ, ਬਹੁਤ ਸੋਹਣਾ ਮਲਟੀ ਪ੍ਰਿੰਟ। ਪ੍ਰਿੰਟ ਨਾ ਜ਼ਿਆਦਾ ਵੱਡਾ ਹੈ, ਬਹੁਤ ਸੋਹਣਾ, ਨਾ ਜ਼ਿਆਦਾ ਬਰੀਕ ਪ੍ਰਿੰਟ ਵੀ ਨਹੀਂ ਹੈਗਾ, ਬਹੁਤ ਸੋਹਣਾ ਮੀਡੀਅਮ ਜਿਹੇ ਪ੍ਰਿੰਟ ਦੇ ਵਿੱਚ ਸਰਦਾਰੀ ਸੂਟ ਰਹਿਣਗੇ। ਬਹੁਤ ਪਿਆਰਾ ਮਲਟੀ ਕਲਰ ਦੇ ਵਿੱਚ ਕੋਟਰਾਈ ਦਾ ਸੂਟ ਹੈ ਜੀ। ਇਹ ਮੈਚਿੰਗ ਸੂਟ ਰਹੂਗਾ। ਇਹ ਤਾਂ ਹੈਗੀ ਹੈ ਸ਼ਰਟ ਆਪਣੀ 2.5 ਮੀਟਰ ਦੀ ਤੇ ਨਾਲ ਮੈਚਿੰਗ ਬਾਟਮ ਹੈ ਜੀ। ਮੈਚਿੰਗ ਸੈਲਫ ਦੇ ਵਿੱਚ, ਡੇ ਨਾਈਟ ਪ੍ਰਿੰਟਿੰਗ ਦੇ ਵਿੱਚ, ਸੈਲਫ ਦੇ ਵਿੱਚ ਹੀ ਬਾਟਮ ਹੈ ਨਾਲ, ਕੋਟਰਾਈ ਦੀ ਉਹ ਬਾਟਮ ਹੈ ਜੀ ਨਾਲ, ਤੇ ਕੋਟਰਾਈ ਦੀ ਉਹ ਸ਼ਰਟ ਹੈ ਤੇ ਨਾਲ ਹੈਗਾ ਪਿਓਰ ਮਸਲੀਨ ਦਾ ਦੁਪੱਟਾ। ਪਿਓਰ ਮਸਲੀਨ ਦਾ ਦੁਪੱਟਾ ਪੂਰੇ 2.5 ਮੀਟਰ ਦਾ। ਇਹ ਡਿਜ਼ਾਈਨਿੰਗ ਦੇ ਵਿੱਚ ਦੇਖੋ ਕਿੰਨਾ ਪਿਆਰਾ ਸੂਟ ਹੈ, ਬਹੁਤ ਸੋਹਣਾ ਕਟਰਾਈ ਦਾ ਸੂਟ ਹੈ। ਪਿਓਰ ਮਸਲੀਨ ਦੇ ਦੁਪੱਟੇ ਦੇ ਨਾਲ ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਸੂਟ ਬਣਨਾ। ਬਹੁਤ ਪਿਆਰਾ, 2200 ਪ੍ਰਾਈਸ ਦੇ ਨਾਲ, 2200 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਸੂਟ ਦੇਖੋ ਕਿੰਨਾ ਪਿਆਰਾ ਸਰਦਾਰੀ ਸੂਟ ਹੈ। ਇਹ ਡਿਜ਼ਾਈਨ ਦੇ ਵਿੱਚ ਸੇਮ ਦੇ ਵਿੱਚ ਹੈਗਾ ਆਪਣੇ ਕੋਲ ਬਲੈਕ ਕਲਰ, ਸੇਮ ਦੇ ਵਿੱਚ ਹੈ, ਬਲੈਕ ਕਲਰ ਹੈ। ਦਾਸ ਬ੍ਰੈਂਡ ਦੇ ਸੂਟ ਹੈ।
ਬਹੁਤ ਪਿਆਰਾ ਲੱਗ ਰਿਹਾ। ਪਹਿਲਾਂ ਮੈਂ ਦਿਖਾਇਆ ਤੁਹਾਨੂੰ ਕਰੀਮ ਰੰਗ ਦੇ ਵਿੱਚ, ਬਲੈਕ ਕਲਰ ਦੇ ਵਿੱਚ ਬਹੁਤ ਸੋਹਣਾ ਮਲਟੀ ਪ੍ਰਿੰਟਿੰਗ। ਇਹ ਸ਼ਰਟ ਆ ਗਈ, ਨਾਲ ਮੈਚਿੰਗ ਬਾਟਮ ਰਹੂਗੀ ਡੇ ਨਾਈਟ ਪ੍ਰਿੰਟਿੰਗ ਦੇ ਵਿੱਚ। ਕਟਰਾਈ ਦੀ ਉਹ ਬਾਟਮ ਹੈ, ਕਟਰਾਈ ਦੀ ਉਹ ਸ਼ਰਟ ਹੈ ਤੇ ਨਾਲ ਪਿਓਰ ਮਸਲੀਨ ਦਾ ਦੁਪੱਟਾ। ਪਿਓਰ ਮਸਲੀਨ ਦਾ ਇਹ ਲੁੱਕ ਦੇ ਵਿੱਚ ਕਿੰਨਾ ਪਿਆਰਾ ਸੂਟ। ਇਹ ਲੁੱਕ ਦੇ ਵਿੱਚ ਪਿਆਰਾ ਸੂਟ, 2200 ਪ੍ਰਾਈਸ ਹੈ, 2200 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਪ੍ਰਿੰਟ ਦੇ ਵਿੱਚ ਹੀ ਗ੍ਰੇ ਕਲਰ। ਇਹ ਵੀ ਬੜਾ ਬੜਾ ਸੋਹਣਾ ਸਰਦਾਰੀ ਸੂਟ ਹੈ। ਜੇ ਤੁਹਾਨੂੰ ਜ਼ਿਆਦਾ ਡਾਰਕ ਕਲਰ ਜਾਂ ਜ਼ਿਆਦਾ ਲਾਈਟ ਨਹੀਂ ਪਸੰਦ, ਇਹ ਵਾਲਾ ਕਲਰ ਜਿਵੇਂ ਆਪਣਾ ਮੀਡੀਅਮ ਦੇ ਵਿੱਚ ਆ ਜਾਂਦਾ ਜੀ, ਜਿਹੜਾ ਗ੍ਰੇ ਹੁੰਦਾ। ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ। ਇਹ ਸ਼ਰਟ ਆ ਗਈ, ਨਾਲ ਮੈਚਿੰਗ ਕਟਰਾਈ ਦੀ ਉਹ ਬਾਟਮ ਰਹੂਗੀ ਨਾਲ ਡੇ ਨਾਈਟ ਪ੍ਰਿੰਟਿੰਗ ਦੇ ਵਿੱਚ ਤੇ ਨਾਲ ਪਿਓਰ ਮਸਲੀਨ ਦਾ ਦੁਪੱਟਾ ਰਹਿਣਾ 2.5 ਮੀਟਰ ਦਾ, ਸੌਫਟ ਦੇ ਵਿੱਚ। ਇਹ ਲੁੱਕ ਦੇ ਵਿੱਚ ਬਹੁਤ ਸੋਹਣਾ ਸੂਟ ਹੈ। ਇਹ ਤਿੰਨ ਸੂਟ ਦਿਖਾਏ ਆ ਮੈਂ, ਤਿੰਨ ਕਲਰ ਇੱਕ ਪ੍ਰਿੰਟ ਦੇ ਵਿੱਚ, 2200 ਪ੍ਰਾਈਸ ਦੇ ਨਾਲ, 2200 ਪ੍ਰਾਈਸ ਦੇ ਨਾਲ। ਨੈਕਸਟ ਪ੍ਰਿੰਟ ਆ ਗਿਆ ਹੈ, ਕਰੀਮ ਰੰਗ ਦੇ ਵਿੱਚ ਹੈ ਜੀ। ਪਹਿਲਾ ਸੂਟ ਆਪਣਾ ਆਫ ਵਾਈਟ ਕਲਰ ਦੇ ਵਿੱਚ ਹੀ ਹੈ, ਬਸ ਪ੍ਰਿੰਟ ਚੇਂਜ ਹੈ ਹੁਣ। ਬੜਾ ਪਿਆਰਾ ਅੰਬੀ ਵਾਲਾ ਪ੍ਰਿੰਟ ਹੈ। ਅੰਬੀ ਵਾਲਾ ਪ੍ਰਿੰਟ ਇਹ ਲੁੱਕ ਦੇ ਵਿੱਚ ਆ ਜਾਣਾ। ਦੇਖੋ ਪ੍ਰਿੰਟ ਕਿੰਨਾ ਪਿਆਰਾ ਹੈ, ਬਹੁਤ ਪਿਆਰੀ ਡਿਜ਼ਾਈਨਿੰਗ, ਪ੍ਰਿੰਟ ਬਹੁਤ ਸੋਹਣਾ ਪ੍ਰਿੰਟ ਹੈ ਵਾਲੇ ਸੂਟ ਦਾ ਵੀ। ਇਹ ਸ਼ਰਟ ਆ ਗਈ, ਨਾਲ ਮੈਚਿੰਗ ਡੇ ਨਾਈਟ ਪ੍ਰਿੰਟਿੰਗ ਦੇ ਵਿੱਚ ਹੀ ਮੈਚਿੰਗ ਬਾਟਮ ਹੈ ਕੋਟਰਾਈ ਦੇ ਵਿੱਚ ਤੇ ਨਾਲ ਪਿਓਰ ਮਸਲੀਨ ਦਾ ਪੂਰੇ 2.5 ਮੀਟਰ ਦਾ ਦੁਪੱਟਾ ਰਹੂਗਾ, ਬਿਲਕੁਲ ਸੌਫਟ ਦੇ ਵਿੱਚ। ਲੁੱਕ ਦੇਖੋ ਦੁਪੱਟੇ ਦੀ ਕਿੰਨੀ ਪਿਆਰੀ ਹੈ, ਬਹੁਤ ਸੋਹਣਾ ਸੂਟ ਹੈ। 2200 ਪ੍ਰਾਈਸ ਹੈ ਜੀ, 2200 ਪ੍ਰਾਈਸ ਦੇ ਨਾਲ। ਇਹਦੇ ਵਿੱਚ ਸੇਮ ਦੇ ਵਿੱਚ ਹੈਗਾ ਸਕਿਨ ਕਲਰ, ਸੇਮ ਅੰਬੀ ਵਾਲਾ ਪ੍ਰਿੰਟ ਹੈ, ਜਿਹੜਾ ਤੁਹਾਨੂੰ ਕਰੀਮ ਦਿਖਾਇਆ ਉਹਦੇ ਨਾਲ ਦਾ ਹੀ ਹੈ। ਦੇਖੋ ਕਿੰਨਾ ਪਿਆਰਾ ਕਲਰ ਹੈ, ਬਹੁਤ ਸੋਹਣਾ ਸਕਿਨ ਗੋਲਡਨ ਜਿਹਾ ਕਲਰ ਹੈ। ਸਕਿਨ ਵੀ ਨਹੀਂ ਕਹਿ ਸਕਦੇ, ਥੋੜਾ ਪਿਸਤਾ ਜੀ ਟੋਨ ਤੇ ਆ ਰਿਹਾ ਸੂਟ ਦਾ ਕਲਰ, ਨਾਲ ਮੈਚਿੰਗ ਬਾਟਮ, ਪ੍ਰਿੰਟਿੰਗ ਬਹੁਤ ਸੋਹਣਾ ਸਰਦਾਰੀ ਸੂਟ ਹੈ, ਪਿਓਰ ਮਸਲੀਨ ਦਾ ਦੁਪੱਟਾ।
ਇਹ ਲੁੱਕ ਦੇ ਵਿੱਚ ਪਿਆਰਾ ਸੂਟ ਹੈ, ਦੁਪੱਟਾ ਵੀ ਬਹੁਤ ਸੋਹਣਾ, ਪਿਸਤਾ ਗ੍ਰੀਨ ਜਿਹਾ ਕਲਰ ਹੈ, 2200 ਪ੍ਰਾਈਸ ਦੇ ਨਾਲ। ਇਹ ਸੇਮ ਪ੍ਰਿੰਟ ਦੇ ਵਿੱਚ ਹੈਗਾ blue colour, navy blue colour ਹੈ। ਬੜਾ ਪਿਆਰਾ ਸਦਾਬਹਾਰ ਅੰਬੀ ਵਾਲਾ ਪ੍ਰਿੰਟ ਹੈ ਜੀ, ਜਿਹੜੇ ਦਾ ਕਦੇ ਵੀ ਟ੍ਰੈਂਡ ਨਹੀਂ ਜਾਂਦਾ। ਜਿਹੜਾ ਅੰਬੀ ਵਾਲਾ ਪ੍ਰਿੰਟ ਹੁੰਦਾ, ਉਹ ਹਮੇਸ਼ਾ ਟ੍ਰੈਂਡ ਦੇ ਵਿੱਚ ਰਹਿੰਦੇ ਜੀ ਇਹ ਸੂਟ। ਇਹ ਆ ਗਈ ਸ਼ਰਟ ਦੀ ਪ੍ਰਿੰਟਿੰਗ, ਬਹੁਤ ਸੋਹਣਾ ਕਲਰ ਹੈ ਤੇ ਨਾਲ ਸੈਲਫ ਦੇ ਵਿੱਚ ਹੀ ਮੈਚਿੰਗ ਬਾਟਮ ਹੈ, ਕੋਟਰਾਈ ਦੀ ਉਹ ਸ਼ਰਟ ਹੈ ਤੇ ਨਾਲ ਪਿਓਰ ਮਸਲੀਨ ਦਾ ਦੁਪੱਟਾ ਰਹੂਗਾ। ਪੂਰੇ 2.5 ਮੀਟਰ ਦਾ ਦੁਪੱਟਾ ਰਹੂਗਾ, ਬਹੁਤ ਪਿਆਰੀ ਡਿਜ਼ਾਈਨਿੰਗ ਦੇ ਨਾਲ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਦੇਖੋ ਕਿੰਨਾ ਪਿਆਰਾ ਸੂਟ। ਇਹ ਤਿੰਨ ਸੂਟ ਮੈਂ ਇੱਕ ਪ੍ਰਿੰਟ 'ਚ ਦਿਖਾਏ ਆ, ਤਿੰਨ ਕਲਰ। ਨੈਕਸਟ ਸ਼ੁਰੂ ਕਰਦੇ ਹਾਂ। ਸਕਿਨ ਪੀਚ ਜਿਹਾ ਕਲਰ ਹੈ, ਬੜਾ ਪਿਆਰਾ ਲਾਈਟ ਪੀਚ ਜਿਹਾ ਬੇਸ ਹੈ ਸੂਟ ਦਾ। ਇਹ ਵੀ ਅੰਬੀ ਵਾਲੀ ਪ੍ਰਿੰਟਿੰਗ ਹੈ, ਬਹੁਤ ਪਿਆਰਾ ਸੂਟ। ਇਹ ਆ ਗਈ ਸ਼ਰਟ, ਦੇਖੋ ਕਿੰਨਾ ਪਿਆਰਾ ਡਿਜ਼ਾਈਨ ਹੈ, ਨਾਲ ਮੈਚਿੰਗ ਬਾਟਮ ਰਹੂਗੀ ਸਕਿਨ ਕਲਰ ਦੇ ਵਿੱਚ। ਇਹ ਸ਼ਰਟ ਆ ਗਈ ਕਟਰਾਈ ਦੇ ਵਿੱਚ ਤੇ ਨਾਲ ਪਿਓਰ ਮਸਲੀਨ ਦਾ ਦੁਪੱਟਾ ਰਹਿਣਾ। ਲੁੱਕ ਦੇ ਵਿੱਚ ਆ ਜਾਣਾ। ਦੇਖੋ ਕਿੰਨਾ ਪਿਆਰਾ ਸੂਟ ਹੈ, 2200 ਪ੍ਰਾਈਸ ਦੇ ਨਾਲ, 2200 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਇਹਦੇ ਵਿੱਚ ਰੈੱਡ ਕਲਰ। ਜਿਨ੍ਹਾਂ ਨੂੰ ਡਾਰਕ ਕਲਰ ਪਸੰਦ ਹੈ, ਉਹਨਾਂ ਲਈ ਰੈੱਡ ਸੂਟ ਆ ਗਿਆ। ਇਹ ਆ ਜਾਣੀ ਲੁੱਕ ਸੂਟ ਦੀ। ਦੇਖੋ ਕਿੰਨਾ ਪਿਆਰਾ ਕਲਰ ਹੈ, ਨਾਲ ਮੈਚਿੰਗ ਬਾਟਮ ਰਹੂਗੀ ਅੰਬੀ ਵਾਲੇ ਪ੍ਰਿੰਟ ਦੇ ਵਿੱਚ, ਡੇ ਨਾਈਟ ਪ੍ਰਿੰਟਿੰਗ 'ਚ, ਤੇ ਨਾਲ ਪਿਓਰ ਮਸਲੀਨ ਦਾ ਹੀ ਦੁਪੱਟਾ ਰਹਿਣਾ ਪੂਰੇ 2.5 ਮੀਟਰ। ਬਹੁਤ ਪਿਆਰਾ ਸੂਟ ਹੈ, ਵੀਅਰ ਕੀਤਾ ਹੋਇਆ ਬਹੁਤ ਸੋਹਣਾ ਲੱਗਣਾ ਇਹ ਵਾਲਾ ਸੂਟ ਜਦੋਂ ਬਣ ਕੇ। 2200 ਪ੍ਰਾਈਸ ਹੈ ਜੀ, 2200 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਮਸਟਰਡ ਕਲਰ, ਸੇਮ ਡਿਜ਼ਾਈਨ ਦੇ ਵਿੱਚ, ਅੰਬੀ ਵਾਲੇ ਪ੍ਰਿੰਟ ਦੇ ਵਿੱਚ ਮਸਟਰਡ ਕਲਰ। ਕਿੰਨਾ ਪਿਆਰਾ ਕਲਰ ਹੈ। ਇਹ ਸ਼ਰਟ ਆ ਗਈ ਕੋਟਰਾਈ ਦੇ ਵਿੱਚ, ਅੰਬੀ ਵਾਲਾ ਪ੍ਰਿੰਟ ਹੈ, ਨਾਲ ਮੈਚਿੰਗ ਬਾਟਮ ਰਹੂਗੀ ਤੇ ਪਿਓਰ ਮਸਲੀਨ ਦਾ ਦੁਪੱਟਾ ਰਹੂਗਾ।
ਪੂਰੇ 2.5-2.5 ਮੀਟਰ ਦੇ ਦੁਪੱਟੇ, ਦਾਸ ਬ੍ਰੈਂਡ ਦੇ ਸੂਟ ਹੈ। 2200 ਪ੍ਰਾਈਸ ਦੇ ਨਾਲ ਹੈ ਜੀ, 2200 ਪ੍ਰਾਈਸ ਦੇ ਨਾਲ ਮੈਂ ਤੁਹਾਨੂੰ ਕੋਟਰਾਈ ਦੇ ਮੈਚਿੰਗ ਸੂਟ ਦਿਖਾਏ ਆ। ਨੈਕਸਟ ਪਿਓਰ ਪਸ਼ਮੀਨੇ ਦਾ ਸੂਟ ਦਿਖਾਵਾਂਗੇ ਤੁਹਾਨੂੰ ਤੇ 3 ਮੀਟਰ ਦੀ ਸ਼ਰਟ ਹੈ ਜੀ। ਮੇਨ ਗੱਲ ਹੈ, ਜਿਹੜੇ ਪਿਓਰ ਪਸ਼ਮੀਨੇ ਦਾ ਸੂਟ ਹੈ, 3 ਮੀਟਰ ਦੀ ਸ਼ਰਟ ਹੈ। ਬਹੁਤ ਪਿਆਰਾ ਸੂਟ ਹੈ ਜੀ, ਬਿਲਕੁਲ ਪਿਓਰ ਦੇ ਵਿੱਚ ਹੈ। ਇਹ ਸਾਰਾ ਜਿਹੜਾ ਤੁਹਾਨੂੰ ਦਿਖ ਰਿਹਾ ਪ੍ਰਿੰਟ ਹੈ, ਕੋਈ ਵਰਕ ਨਹੀਂ ਹੈਗਾ, ਇਹ ਪ੍ਰਿੰਟ ਹੈ ਜੀ। ਸਾਰੀ ਸ਼ਰਟ ਤੇ ਨੈਕ ਬਣਿਆ ਹੋਇਆ। ਇਹ ਦੇਖੋ ਕਿੰਨੀ ਪਿਆਰੀ ਡਿਜ਼ਾਈਨਿੰਗ ਹੈ। ਘੇਰੇ ਤੱਕ ਤੁਸੀਂ ਦੇਖ ਸਕਦੇ ਹੋ, ਜਿੰਨਾ ਮਰਜ਼ੀ ਤੁਸੀਂ ਇਹਦਾ ਘੇਰਾ ਰੈਡੀ ਰੱਖ ਸਕਦੇ ਹੋ। ਰਾਖੀ ਬ੍ਰਾਂਡ ਦਾ ਸੂਟ ਹੈ ਜੀ ਇਹ। ਜਿਹੜੇ ਪਹਿਲਾਂ ਦਿਖਾਏ ਸੀ ਉਹ ਦਾਸ ਬ੍ਰੈਂਡ ਦੇ ਸੀਗੇ, ਇਹ ਰਾਖੀ ਬ੍ਰਾਂਡ ਦਾ ਸੂਟ ਹੈ। ਇਹ ਲੁੱਕ ਆ ਜਾਣੀ ਹੈ ਸ਼ਰਟ ਦੀ। ਇਹ ਫਰੰਟ ਸੀਗੀ, ਇਹ ਬੈਕ ਪੱਲਾ ਆ ਗਿਆ, ਇਹ ਬੈਕ ਆ ਗਈ ਸ਼ਰਟ ਦੀ ਸੇਮ। ਇਹ ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ, ਜਿੰਨੀਆਂ ਮਰਜ਼ੀ ਤੁਸੀਂ ਸਲੀਵਸ ਰੱਖ ਸਕਦੇ ਹੋ, ਅਲੱਗ ਤੋਂ ਦਿੱਤੀਆਂ ਹੋਈਆਂ ਸਲੀਵਸ। ਕਲਰ ਬੜਾ ਪਿਆਰਾ, 3 ਮੀਟਰ ਦੀ ਇਹ ਸ਼ਰਟ ਹੈ। ਥੱਲੇ ਤੋਂ ਚਿੱਟਾ ਜਿਹਾ ਦਿਖੇ, ਠੀਕ ਹੈ। ਇਹ ਸ਼ਰਟ ਆ ਗਈ, ਨਾਲ 3 ਮੀਟਰ ਦੀ ਉਹ ਬਾਟਮ ਹੈ ਤੇ ਨਾਲ ਹੈਗਾ ਪਿਓਰ ਦਾ ਸ਼ਾਲ ਹੈ ਜੀ ਨਾਲ, ਬਿਲਕੁਲ ਪਿਓਰ ਦੇ ਵਿੱਚ ਸ਼ਾਲ ਹੈ। ਇਹ ਲੁੱਕ ਆ ਜਾਣੀ ਹੈ, ਬਹੁਤ ਪਿਆਰਾ ਕਲਰ ਕੰਬੀਨੇਸ਼ਨ। ਰਾਖੀ ਬ੍ਰਾਂਡ ਦਾ ਸੂਟ ਹੈ ਜੀ, 3 ਮੀਟਰ ਦੀ ਸ਼ਰਟ ਹੈ, 3 ਮੀਟਰ ਦੀ ਉਹ ਬਾਟਮ ਦੇ ਨਾਲ ਇਹ ਲੁੱਕ ਦੇ ਵਿੱਚ ਸੂਟ ਆ ਗਿਆ। ਉਹ ਕਿੰਨਾ ਪਿਆਰਾ ਕਲਰ ਕੰਬੀਨੇਸ਼ਨ, ਬਹੁਤ ਸੋਹਣਾ ਸੂਟ ਹੈ। 2800 ਪ੍ਰਾਈਸ ਹੈ ਜੀ, 2800 ਪ੍ਰਾਈਸ ਦੇ ਨਾਲ। ਇਹਦੇ ਚ ਕਲਰ ਦਿਖਾਉਂਦੇ ਆ ਸੇਮ ਦੇ ਵਿੱਚ ਆਪਾਂ ਤੁਹਾਨੂੰ। ਮਿਲਟਰੀ ਗ੍ਰੀਨ ਜਿਹਾ ਕਲਰ ਹੈ, ਬੜਾ ਪਿਆਰਾ, ਥੋੜੀ ਗ੍ਰੇ ਟੋਨ ਦੇ ਵਿੱਚ ਹੁੰਦਾ ਜਿਹੜਾ ਮਿਲਟਰੀ ਗ੍ਰੀਨ ਕਲਰ, ਉਹ ਵਾਲਾ ਕਲਰ ਹੈ ਸੂਟ ਦਾ। ਰਾਖੀ ਬ੍ਰਾਂਡ ਦਾ ਸੂਟ ਹੈ ਜੀ ਇਹ। ਇਹ ਫਰੰਟ ਪੱਲਾ ਆ ਗਿਆ ਸ਼ਰਟ ਦਾ। ਪਹਿਲੇ ਸੂਟ ਦਾ ਵੈਸੇ ਆਪਾਂ ਤੁਹਾਨੂੰ ਚੰਗੀ ਤਰ੍ਹਾਂ ਦਿਖਾਤਾ। ਇਹ ਬੈਕ ਆ ਗਈ ਤੇ ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ, ਇਹ ਅਲੱਗ ਤੋਂ ਬਾਜੂ ਹੈ। 3 ਮੀਟਰ ਦੀ ਸ਼ਰਟ ਹੈ, 3 ਮੀਟਰ ਦੀ ਉਹ ਬਾਟਮ ਦੇ ਨਾਲ ਹੈ ਜੀ ਸੂਟ। ਇਹ ਲੁੱਕ ਦੇ ਵਿੱਚ ਆ ਗਿਆ, ਦੇਖੋ ਕਿੰਨਾ ਪਿਆਰਾ ਸੂਟ। ਨਾਲ 3 ਮੀਟਰ ਦੀ ਉਹ ਬਾਟਮ ਰਹੂਗੀ ਤੇ ਪਿਓਰ ਦਾ ਸ਼ਾਲ ਰਹਿਣਾ ਨਾਲ।
ਬਹੁਤ ਪਿਆਰਾ ਸ਼ਾਲ ਹੈ। ਇਹ ਲੁੱਕ ਦੇ ਵਿੱਚ ਆ ਜਾਣਾ ਸੂਟ। 2800 ਪ੍ਰਾਈਸ ਹੈ, 2800 ਪ੍ਰਾਈਸ ਹੈ। ਨੈਕਸਟ ਆ ਗਿਆ, ਬੜਾ ਪਿਆਰਾ ਬਰਾਊਨ ਕਲਰ ਹੈ ਇਹਦੇ ਵਿੱਚ, ਸੇਮ ਦੇ ਵਿੱਚ। ਕਲਰ ਸਾਰੇ ਹੀ ਬੜੇ ਪਿਆਰੇ ਆ, ਬਹੁਤ ਸੋਹਣੇ ਕਲਰਸ ਦੇ ਨਾਲ ਰਾਖੀ ਬ੍ਰਾਂਡ ਦੇ ਸੂਟ ਹੈ, ਪਿਓਰ ਪਸ਼ਮੀਨੇ ਦੇ ਵਿੱਚ। ਇਹ ਫਰੰਟ ਲੁੱਕ ਆ ਜਾਣੀ ਹੈ ਸ਼ਰਟ ਦੀ। ਇਹ ਦੇਖੋ, ਫਰੰਟ ਆ ਜਾਣਾ ਸ਼ਰਟ ਦਾ, ਇਹ ਬੈਕ ਪੱਲਾ। ਜਿੰਨਾ ਮਰਜ਼ੀ ਤੁਸੀਂ ਘੇਰਾ ਰੈਡੀ ਰੱਖ ਲਓ, ਅਲੱਗ ਤੋਂ ਬਾਜੂ ਦਿੱਤੀਆਂ ਹੋਈਆਂ। ਜਿੰਨਾ ਮਰਜ਼ੀ ਤੁਸੀਂ ਹੈਵੀ ਨਾਪ ਬਣਾ ਸਕਦੇ ਹੋ ਸੂਟ ਦਾ। ਏ ਲਾਈਨ ਬਣਾਉਣਾ ਤੁਸੀਂ ਏ ਲਾਈਨ ਬਣਾ ਸਕਦੇ ਹੋ, ਕਿਉਂਕਿ ਅੱਜ ਕੱਲ ਏ ਲਾਈਨ ਦਾ ਬਹੁਤ ਟ੍ਰੈਂਡ ਹੈ ਜੀ ਸੂਟਾਂ ਦਾ। ਕਲਰ ਬਹੁਤ ਪਿਆਰਾ ਕਲਰ ਹੈ ਸੂਟ ਦਾ, ਇਹ ਬਰਾਊਨ ਮਾਊਸ ਜਿਹਾ ਕਲਰ ਹੈ। 3 ਮੀਟਰ ਦੀ ਉਹ ਬਾਟਮ ਰਹੂਗੀ ਨਾਲ ਤੇ ਪੂਰੇ ਪਿਓਰ ਦਾ ਸ਼ਾਲ ਹੈ ਜੀ ਨਾਲ, ਬਿਲਕੁਲ ਸੌਫਟ ਦੇ ਵਿੱਚ ਪਿਓਰ ਦਾ ਸ਼ਾਲ ਹੈ। ਇਹ ਲੁੱਕ ਆ ਜਾਣੀ ਹੈ। ਰਾਖੀ ਬ੍ਰਾਂਡ ਦਾ ਸੂਟ 2800 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਇਹਦੇ ਵਿੱਚ ਪਰਪਲ ਕਲਰ, ਸੇਮ ਦੇ ਵਿੱਚ ਹੈ, ਪਰਪਲ ਕਲਰ ਹੈ। ਇਹ ਲੁੱਕ ਆ ਜਾਣੀ ਹੈ ਸ਼ਰਟ ਦੀ। ਇਹ ਫਰੰਟ ਆ ਗਿਆ, ਇਹ ਬੈਕ ਪੱਲਾ ਤੇ ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ। ਇਹ ਬਾਜੂ ਹੈ ਜੀ, ਅਲੱਗ ਤੋਂ ਦਿੱਤੀਆਂ ਹੋਈਆਂ। ਬਹੁਤ ਪਿਆਰਾ ਕਲਰ, ਪਰਪਲ ਕਲਰ ਹੈ ਜੀ ਸੂਟ ਦਾ। ਇਹ ਲੁੱਕ ਆ ਜਾਣੀ ਹੈ, ਫਰੰਟ ਲੁੱਕ। ਬਹੁਤ ਪਿਆਰਾ ਕਲਰ ਕੰਬੀਨੇਸ਼ਨ। 3 ਮੀਟਰ ਦੀ ਉਹ ਬਾਟਮ ਹੈ ਨਾਲ, ਪਿਓਰ ਪਸ਼ਮੀਨੇ ਦਾ ਸੂਟ ਹੈ ਤੇ ਪਿਓਰ ਦਾ ਹੀ ਸ਼ਾਲ ਰਹਿਣਾ ਨਾਲ। ਰਾਖੀ ਬ੍ਰਾਂਡ ਦੇ ਸੂਟ ਹੈ ਜੀ ਇਹ। ਬਹੁਤ ਪਿਆਰਾ ਸ਼ਾਲ, ਇਹ ਲੁੱਕ ਦੇ ਵਿੱਚ ਆ ਜਾਣਾ। ਦੇਖੋ ਸੂਟ ਕਿੰਨਾ ਪਿਆਰਾ। 2800 ਪ੍ਰਾਈਸ ਹੈ ਜੀ। ਚਾਰ ਸੂਟ ਮੈਂ ਪਿਓਰ ਪਸ਼ਮੀਨੇ ਦੇ ਵਿੱਚ ਰਾਖੀ ਬ੍ਰਾਂਡ ਦੇ ਦਿਖਾਏ ਆ 2800 ਪ੍ਰਾਈਸ ਦੇ ਨਾਲ, 2800 ਪ੍ਰਾਈਸ ਦੇ ਨਾਲ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.